ਹੋਲੀ ਦੇ ਤਿਉਹਾਰ ਦੇ ਚਲਦੇ ਆਰਐਸਡੀ ਯੂਥ ਕਲੱਬ ਸ਼ਾਹਪੁਰ ਕੰਡੀ ਜੁਗਿਆਲ ਦੇ ਮੈਂਬਰ ਪਹੁੰਚੇ ਵਰਿੰਦਾਵਨ ਅਤੇ ਲਿਆ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਆਰਐਸਡੀ ਯੂਥ ਕਲੱਬ ਸ਼ਾਹਪੁਰ ਕੰਡੀ ਟਾਊਨਸ਼ਿਪ ਦੇ ਆਗੂਆਂ ਨੇ ਦੱਸਿਆ ਕਿ ਉਹ ਹੋਲੀ ਦੇ ਤਿਉਹਾਰ ਦੇ ਚਲਦੇ ਵਰਿੰਦਾਵਨ ਵਿੱਚ ਪਹੁੰਚੇ ਹਨ, ਜਿੱਥੇ ਉਹਨਾਂ ਨੇ ਸ਼੍ਰੀ ਬਾਂਕੇ ਬਿਹਾਰੀ ਮੰਦਰ ਵਿਖੇ ਹੋਲੀ ਖੇਡ ਕੇ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਇਸ ਦੇ ਨਾਲ ਹੀ ਸਮੂਹ ਆਰਐਸਡੀ ਯੂਥ ਕਲੱਬ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੋਲੀ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਉਹਨਾਂ ਨਾਲ ਗੋਲਡਨ ਬਾਬਾ, ਰਜਨੀਸ਼ ਕੁਮਾਰ, ਆਰਐਸਡੀ ਯੂਥ ਕਲੱਬ ਦੇ ਪ੍ਰਧਾਨ ਠਾਕੁਰ ਕ੍ਰਿਸ਼ਨ ਕੁਮਾਰ ਰਿੰਟੂ, ਠਾਕੁਰ ਸਤਪਾਲ ਸਿੰਘ, ਮਨਜੀਤ ਕਟੋਚ, ਦੀਪ ਕਮਲ, ਤਜਿੰਦਰ ਕੁਮਾਰ ਮੌਜੂਦ ਰਹੇ।
ਰਾਧੇ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨ। ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੀ ਸਾਰੀ ਟੀਮ ਆਰਐਸਡੀ ਯੂਥ ਕਲੱਬ ਦੀ ਟੀਮ ਵਰਿੰਦਾਵਨ ਵਿੱਚ ਆ ਕੇ ਬਾਂਕੇ ਬਿਹਾਰੀ ਮੰਦਿਰ ਵਿੱਚ ਹੋਲੀ ਮਨਾਈ ਆ ਤੇ ਮੈਂ ਸਾਰਿਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦਾ, ਜਿੰਨੇ ਵੀ ਸਾਡੇ ਯੂਥ ਕਲੱਬ ਦੇ ਸਦੱਸਿਆ, ਆਰਐਸਡੀ ਯੂਥ ਕਲੱਬ ਦੇ ਸਾਡੇ ਪ੍ਰਧਾਨ ਜੀ ਕਿਸ਼ਨ ਕੁਮਾਰ ਰਿੰਟੂ ਜੀ, ਇਹਨਾਂ ਨੂੰ ਬਹੁਤ ਬਹੁਤ ਹੋਲੀ ਦੀਆਂ ਮੁਬਾਰਕਾਂ ਦਿੰਦਾ ਕਿ ਅਸੀਂ ਵਰਿੰਦਾਵਨ ਦੇ ਵਿੱਚ ਆ ਕੇ ਬਾਂਕੇ ਬਿਹਾਰੀ ਦੇ ਮੰਦਿਰ ਵਿੱਚ ਹੋਲੀ ਮਨਾ ਕੇ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਲਿਆ ਹੈ। ਜੈ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ।